ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਹੈਗੀ ਉਹ ਮੈਕਸ ਕਲੈਕਸ਼ਨ ਲੈ ਕੇ ਆਏ ਹਾਂ ਕੱਟ ਪੀਸਸ ਦੀ। ਰਸ਼ੀਆ brand ਹੋਏਗਾ ਔਰ ਏਕੇ ਟੈਕਸ ਦੀ ਪ੍ਰਿੰਸੈਸ ਕਲੈਕਸ਼ਨ ਹੋਏਗੀ। ਔਰ ਜਿਹੜਾ ਸਟੱਫ ਹੈਗਾ ਇਹ ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਜਿਹੜਾ ਸਟੱਫ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਹੈਗਾ। ਤੇ ਜਿਹੜੀ ਇਹਨਾਂ ਦੀ ਕੱਟ ਹੋਏਗੀ ਉਹ ਹੋਏਗੀ 2 ਮੀਟਰ ਤੋਂ ਘੱਟ ਦੀ ਕੱਟ ਹੋਏਗੀ, 1 ਮੀਟਰ ਤੋਂ ਲੈ ਕੇ 2 ਮੀਟਰ ਦੇ ਵਿਚਕਾਰ ਦੀ ਕੱਟ ਰਹਿਣ ਵਾਲੀ ਹੈਗੀ ਹੈ। ਅੱਜ ਜਿਹੜੀ ਇਹ ਸੂਟਾਂ ਦੇ ਉੱਪਰ ਆਪਾਂ ਨੇ ਕੱਟ ਪੀਸਸ ਦੇ ਉੱਪਰ ਆਫਰ ਲਗਾ ਦਿੱਤੀ ਹੈਗੀ ਹੈ। ਇਹ ਆਫਰ ਹੋਏਗੀ 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਪੀਸ ਬਾਏ ਕਰ ਸਕਦੇ ਹੈਗੇ ਹੋ। 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ, ਪਹਿਲਾਂ ਆਪਾਂ 100 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦਿੰਦੇ ਸੀ, ਹੁਣ ਤੁਸੀਂ 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਪੀਸ ਇਹਨਾਂ ਵਿੱਚੋਂ ਬਾਏ ਕਰ ਸਕਦੇ ਹੈਗੇ ਹੋ। ਤੇ ਜਿਹੜੀ ਇਹ ਆਫਰ ਰਹੇਗੀ ਉਹ ਸਿਰਫ ਅੱਜ ਦੇ ਦਿਨ ਲਈ ਹੀ ਇਹ ਆਫਰ ਰਹਿਣ ਵਾਲੀ ਹੈਗੀ ਹੈ ਤੇ ਤੁਸੀਂ ਆਪਦੇ ਆਰਡਰ ਬੁੱਕ ਕਰ ਸਕਦੇ ਹੈਗੇ ਹੋ। ਸਭ ਤੋਂ ਪਹਿਲਾਂ ਜਿਹੜਾ ਆਪਾਂ ਹੈਗਾ ਉਹ ਦੱਸਣਾ ਚਾਹਾਂਗੇ ਕਿ ਜਿਹੜੀ ਇਹ ਕੱਟ ਆਪਾਂ ਨੇ ਮੈਜ਼ਰ ਕਰਕੇ ਉੱਪਰ ਮੈਂਸ਼ਨ ਕੀਤੀ ਹੋਈ ਹੁੰਦੀ ਹੈ, ਇਹ ਕੱਟ ਹੈਗੀ ਕੋਈ ਡਿਫੈਕਟ ਹੁੰਦਾ ਆ ਜਾਂ ਕੋਈ ਮਿਸਪ੍ਰਿੰਟ ਹੁੰਦਾ, ਉਹਨੂੰ ਆਪਾਂ ਛੱਡ ਕੇ ਹੀ ਮੈਜ਼ਰ ਕਰਕੇ ਸਹੀ ਜਿਹੜਾ ਸਟੱਫ ਹੁੰਦਾ ਉਸੇ ਨੂੰ ਹੀ ਮੈਜ਼ਰ ਕਰਕੇ ਆਪਾਂ ਨੇ ਲਿਖਿਆ ਹੁੰਦਾ ਹੈਗਾ। ਤੇ ਹੁਣ ਸੋ ਆਪਾਂ ਪਹਿਲਾਂ ਜਿਹੜਾ ਇਹ ਦਿਖਾਉਣ ਲੱਗੇ ਹਾਂ ਪੀਸ, ਇਹਦੀ ਕੱਟ ਹੈਗੀ 180 ਦੀ। ਇਹ ਹੈਗੀ ਪ੍ਰਿੰਸੈਸ ਕਲੈਕਸ਼ਨ ਦੀ ਜਿਹੜੀ ਕੱਟ ਹੈਗੀ ਆ, 180 ਦੀ ਕੱਟ ਆ, ਪ੍ਰਿੰਸੈਸ ਕਲੈਕਸ਼ਨ ਦੀ ਇਹ ਕੱਟ ਰਹਿਣ ਵਾਲੀ ਹੈਗੀ ਆ। ਸਟੱਫ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ ਆ। ਪ੍ਰਾਈਸ ਹੋਏਗਾ ਇਹਦਾ 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਪੀਸ ਆ ਜਿਹੜੇ ਇਹਨਾਂ ਚੋਂ ਬਾਈ ਕਰ ਸਕਦੇ ਹੈਗੇ ਹੋ। 18 ਤੋਂ 19 ਇੰਚ ਦੇ ਘੇਰੇ ਵਾਲੇ ਦੀ ਸ਼ਰਟ ਆ ਜਿਹੜੀ ਆਰਾਮ ਨਾਲ ਰੈਡੀ ਹੋ ਜਾਏਗੀ। ਤੁਸੀਂ ਕੋਡ ਸੈੱਟ ਵੀ ਬਣਾ ਸਕਦੇ ਹੈਗੇ ਹੋ ਤੇ ਸੂਟ ਵੀ ਰੈਡੀ ਕਰ ਸਕਦੇ ਹੈਗੇ। ਤੇ ਨਾਲ ਜਿਹੜੀ ਤੁਹਾਨੂੰ ਸੇਮ ਸੈਲਫ ਪ੍ਰਿੰਟ ਦੀ ਜਿਹੜੀ ਇਸ ਤੇ ਬਾਟਮ ਮਿਲੇਗੀ, ਸੇਮ ਸੈਲਫ ਪ੍ਰਿੰਟ ਦੀ ਬਾਟਮ ਹੋਏਗੀ। ਔਰ ਬਾਟਮ ਦੀ ਜੋ ਕੱਟ ਹੋਏਗੀ ਉਹ 1.75 ਦੀ ਹੋਏਗੀ। ਬਾਟਮ ਦੀ ਜੋ ਕੱਟ ਹੈਗੀ 1.75 ਦੀ ਹੋਏਗੀ ਔਰ ਸ਼ਰਟ ਦੀ ਜਿਹੜੀ ਕੱਟ ਹੈਗੀ ਉਹ 1.80 ਦੀ ਹੋਏਗੀ। ਆਰਾਮ ਨਾਲ ਤੁਹਾਡਾ ਜਿਹੜਾ ਹੈਗਾ ਇਹ ਪੂਰਾ ਸੋਹਣਾ 18 ਤੋਂ 19 ਇੰਚ ਘੇਰੇ ਵਾਲੇ ਦਾ ਜਿਹੜਾ ਸੂਟ ਹੈਗਾ ਉਹ ਰੈਡੀ ਹੋ ਜਾਏਗਾ। ਨੈਕਸਟ ਜੋ ਕੱਟ ਹੋਏਗੀ ਲਾਈਟ ਕਲਰ ਦੀ ਕੱਟ ਹੈਗੀ, ਰਸ਼ੀਆ brand ਦਾ ਸਟੱਫ ਹੋਏਗਾ। ਇਸ ਦੀ ਜਿਹੜੀ ਕੱਟ ਹੋਏਗੀ 1.70 ਦੀ ਹੋਏਗੀ। 1.70 ਦੀ ਕੱਟ ਦੇ ਵਿੱਚ 18-19 ਇੰਚ ਘੇਰੇ ਦਾ ਜਿਹੜਾ ਹੈਗਾ ਉਹ ਸ਼ਰਟ ਰੈਡੀ ਹੋ ਜਾਏਗੀ। ਜੋ ਨੈਕਸਟ ਕੱਟ ਹੋਏਗੀ ਉਹ ਵੀ ਸੇਮ ਜਿਹੜਾ ਪ੍ਰਿੰਟ ਹੋਏਗਾ, ਕਲਰ ਦਾ ਜਿਹੜਾ ਇਹਨਾਂ ਦੇ ਵਿੱਚ ਡਿਫਰੈਂਸ ਰਹਿਣ ਵਾਲਾ। ਇਸ ਦੀ ਕੱਟ ਹੋਏਗੀ 2 ਮੀਟਰ, 2 ਮੀਟਰ ਦੀ ਕੱਟ ਹੋਏਗੀ, ਕਲਰ ਗ੍ਰੇ ਹੋਏਗਾ। ਇਹ ਜੋ ਕਲਰ ਹੋ ਗਿਆ ਨਿਓਨ ਜੇ ਕਲਰ ਦਾ ਹੋਏਗਾ। ਇਹਨਾਂ ਵਿੱਚ ਪਿੰਕ ਫਲਾਵਰ ਜਿਹੜੇ ਹੈਗੇ ਆ ਤੇ ਇਸ ਤੇ ਕਰਕੇ ਜੇਕਰ ਤੁਸੀਂ ਪਿੰਕ ਜਿਹੜੀ ਹੈਗੀ ਆ ਉਹ ਨਾਲ ਸ਼ਰਟ ਕਰ ਸਕਦੇ ਹੈਗੇ ਹੋ ਜਾਂ ਬਾਟਮ ਬਣਾ ਸਕਦੇ ਹੈਗੇ ਹੋ। 2.5 ਮੀਟਰ ਦੀ ਤੁਸੀਂ ਬਾਟਮ ਵੀ ਲੈ ਸਕਦੇ ਹੋ। ਅੱਜ ਦੇ ਦਿਨ ਇਹ ਤੁਹਾਨੂੰ 85 ਰੁਪਏ ਪਰ ਮੀਟਰ ਦੇ ਅਕੋਰਡਿੰਗ ਮਿਲ ਜਾਏਗੀ। ਜੇਕਰ ਤੁਸੀਂ ਸ਼ਰਟ ਹੈ ਜਿਹੜੀ ਉਹ ਪਲੇਨ ਕਰਦੇ ਹੋ ਤੇ ਨਾਲ ਬਾਟਮ ਤੁਸੀਂ ਬਣਾ ਸਕਦੇ ਹੋ ਫਲਾਵਰ ਵਾਲੀ, ਦਾ ਬਹੁਤ ਸੋਹਣਾ ਜਿਹੜਾ ਇਹ ਸੂਟ ਰੈਡੀ ਹੋ ਜਾਏਗਾ। ਇਸ ਦੇ ਨਾਲ ਵੀ ਤੁਸੀਂ ਪਿੰਕ ਬਾਟਮ ਆ ਜਿਹੜੀ ਉਹ ਮੈਚ ਕਰਕੇ ਲੈ ਸਕਦੇ ਹੈਗੇ ਹੋ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨਰ ਜਿਹਾ ਪੀਸ ਇਸ ਤਰੀਕੇ ਨਾਲ ਰੈਡੀ ਹੋ ਜਾਏਗਾ। ਜੋ ਨੈਕਸਟ ਕੱਟ ਹੋਏਗੀ ਗ੍ਰੀਨ ਕਲਰ ਦੀ ਹੋਏਗੀ, ਬਹੁਤ ਹੀ ਜ਼ਿਆਦਾ ਬਰੀਕ ਪ੍ਰਿੰਟ ਜਿਹੜਾ ਦਾ ਰਹਿਣ ਵਾਲਾ, ਰਸ਼ੀਆ brand ਦਾ ਸਟੱਫ ਹੋਏਗਾ। ਇਹ ਹੋਏਗੀ 1 ਮੀਟਰ ਦੀ ਕੱਟ ਹੋਏਗੀ ਵੱਡੇ ਪੰਨੇ ਦੀ। ਵੱਡੇ ਪੰਨੇ ਦੀ 1 ਮੀਟਰ ਦੀ ਕੱਟ ਹੈ, ਜਿਹਦੇ ਵਿੱਚ 18-19 ਇੰਚ ਦਾ ਜਿਹੜਾ ਘੇਰਾ ਆਰਾਮ ਨਾਲ ਰੈਡੀ ਹੋ ਜਾਏਗਾ। ਤੇ ਨਾਲ ਤੁਸੀਂ ਜਿਹੜੀ ਇਸ ਤੇ ਮੈਚਿੰਗ ਜਿਹੜੀ ਹੈਗੀ ਆ ਫਲਾਵਰ ਦੇ ਨਾਲ ਮੈਚਿੰਗ ਜਿਹੜੀ ਹੈਗੀ ਆ ਉਹ ਤੁਸੀਂ ਬਾਟਮ ਲੈ ਸਕਦੇ ਹੈਗੇ। ਲਾਈਟ ਔਰ ਡਾਰਕ ਦੇ ਕੰਬੀਨੇਸ਼ਨ ਦੇ ਵਿੱਚ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ।
ਤੇ ਨਾਲ ਤੁਸੀਂ 180 ਦੀ ਕੱਟ ਦੀ ਜਿਹੜੀ ਇਸ ਤੇ ਬਾਟਮ ਲੈ ਸਕਦੇ ਹੈਗੇ ਹੋ ਤੇ ਤੁਸੀਂ ਆਰਾਮ ਨਾਲ ਆਪਦਾ ਜਿਹੜਾ ਹੈਗਾ ਕੋਡ ਸੈੱਟ ਜਾਂ ਫਿਰ ਆਪਣਾ ਸੂਟ ਬਣਾ ਸਕਦੇ ਹੈਗੇ ਹੋ। ਜੋ ਨੈਕਸਟ ਕੱਟ ਹੋਏਗੀ, 1 ਮੀਟਰ ਦੀ ਹੋਏਗੀ। ਜੇਕਰ ਤੁਸੀਂ ਆਪਣੇ ਬੱਚੇ ਦੇ ਲਈ ਕੋਈ ਸੂਟ ਰੈਡੀ ਕਰਨਾ ਚਾਹੁੰਦੇ ਹੈਗੇ ਤਾਂ ਬੈਸਟ ਆਫਰ ਆ, ਸਿਰਫ 85 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਪੀਸ ਮਿਲ ਜਾਏਗਾ ਔਰ ਜੋ ਨਾਲ ਇਸ ਤੇ ਤੁਸੀਂ 130 ਦੀ ਬਾਟਮ ਲੈ ਸਕਦੇ ਹੈਗੇ ਹੋ। ਸਿਰਫ ਹੈਗਾ ਜਿਹੜਾ 150 ਰੁਪਏ ਦੇ ਵਿੱਚ ਜਿਹੜਾ ਤੁਹਾਡਾ ਹੈਗਾ ਇਹ ਪੂਰਾ ਸੂਟ ਆ ਬੱਚੇ ਦਾ, ਉਹ ਰੈਡੀ ਹੋ ਜਾਏਗਾ। ਨੈਕਸਟ ਜੋ ਕੱਟ ਹੋਏਗੀ, 170 ਦੀ ਕੱਟ ਹੋਏਗੀ ਵੱਡੇ ਪਨੇ ਦੀ। ਇਹ ਵੀ ਤੁਹਾਨੂੰ 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦਿੱਤੀ ਜਾਏਗੀ। ਵੱਡੇ ਪਨੇ ਦੀ 170 ਦੀ ਕੱਟ ਹੋਏਗੀ। ਇਹ ਤੁਹਾਡੀ ਆਰਾਮ ਨਾਲ ਸ਼ਰਟ ਰੈਡੀ ਹੋ ਜਾਏਗੀ ਤੇ ਨਾਲ ਤੁਸੀਂ 2.5 ਮੀਟਰ ਦੀ ਬਾਟਮ ਲੈ ਸਕਦੇ ਹੈਗੇ ਹੋ। ਆਪਣੀ ਚੋਇਸ ਅਕੋਰਡਿੰਗ ਤੁਸੀਂ ਸ਼ਰਟ ਵੀ ਬਾਈ ਕਰ ਸਕਦੇ ਹੋ, ਮੈਚਿੰਗ ਵੀ ਬਾਈ ਕਰ ਸਕਦੇ ਹੈਗੇ ਹੋ। ਕਿੰਨਾ ਮਰਜ਼ੀ ਤੁਸੀਂ ਆਪਣੀ ਚੋਇਸ ਅਕੋਰਡਿੰਗ ਬਾਈ ਕਰ ਸਕਦੇ ਹੋ। ਪੂਰਾ ਸੋਹਣਾ ਜਿਹੜਾ ਤੁਹਾਡਾ ਸੂਟ ਆ, ਉਹ ਇਸ ਤਰ੍ਹਾਂ ਰੈਡੀ ਹੋ ਜਾਏਗਾ। ਨੈਕਸਟ ਜੋ ਕੱਟ ਹੈਗੀ ਹੈ, 160 ਦੀ ਕੱਟ ਹੋਏਗੀ। ਜੋ ਨੈਕਸਟ ਕੱਟ ਹੋਏਗੀ, 160 ਦੀ ਕੱਟ ਹੋਏਗੀ। ਇਹ ਕਲਰ ਹੈਗਾ ਆ ਗ੍ਰੀਨ ਜਿਹਾ ਕਲਰ ਹੈਗਾ। 160 ਦੇ ਵਿੱਚ ਆਰਾਮ ਨਾਲ ਤੁਸੀਂ ਆਪਦੀ ਸ਼ਰਟ ਰੈਡੀ ਕਰ ਸਕਦੇ ਹੋ ਜਾਂ ਟੌਪ ਵਗੈਰਾ ਬਣਾ ਸਕਦੇ ਹੈਗੇ ਹੋ। 160 ਦੇ ਵਿੱਚ ਤੁਹਾਡਾ ਟੌਪ ਵੀ ਬਣ ਜਾਏਗਾ ਔਰ ਬੱਚੇ ਦਾ ਸੂਟ ਵੀ ਜਿਹੜਾ ਉਹ ਰੈਡੀ ਹੋ ਜਾਏਗਾ। ਨੈਕਸਟ ਜਿਹੜੀ ਕੱਟ ਹੋਏਗੀ, ਬਹੁਤ ਹੀ ਜ਼ਿਆਦਾ ਸੋਹਣਾ ਸੋਬਰ ਜਿਹਾ ਕਲਰ ਆ ਔਰ ਇਸ ਦੀ ਕੱਟ ਹੋਏਗੀ 170, 170 ਦੀ ਕੱਟ ਹੋਏਗੀ। ਇਹ ਆਰਾਮ ਨਾਲ 17 ਤੋਂ 18 19 ਇੰਚ ਦਾ ਘੇਰਾ ਰੈਡੀ ਹੋਏਗਾ ਤੇ ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲ ਜਾਏਗੀ। 2.5 ਮੀਟਰ ਦੀ ਬਾਟਮ ਹੋਏਗੀ। ਕਾਟਨ ਦੀ ਪ੍ਰਿੰਸੈਸ ਕਲੈਕਸ਼ਨ ਦੀ ਨਾਲ ਤੁਹਾਨੂੰ ਇਸ ਤੇ ਬਾਟਮ ਮਿਲ ਜਾਏਗੀ। ਰਸ਼ੀਆ ਬ੍ਰਾਂਡ ਦੀ ਤੁਹਾਨੂੰ ਸ਼ਰਟ ਮਿਲ ਜਾਏਗੀ। 170 ਦੀ ਕੱਟ ਸ਼ਰਟ ਦੀ ਹੋਏਗੀ ਔਰ 2.5 ਮੀਟਰ ਦੀ ਜਿਹੜੀ ਕੱਟ ਹੈਗੀ ਉਹ ਬਾਟਮ ਦੀ ਹੋਏਗੀ, ਜਿਹੜੀ ਕਿ 85 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗੀ ਔਰ ਸ਼ਿਪਿੰਗ ਹੋਏਗੀ ਜਿਹੜੀ ਸਭ ਦੀ ਉਹ ਐਕਸਟਰਾ ਹੋਏਗੀ। ਔਰ ਜੋ ਨੈਕਸਟ ਕੱਟ ਹੈਗੀ, ਉਹ 1.5 ਮੀਟਰ ਦੀ ਹੋਏਗੀ। ਇਹ 1.5 ਮੀਟਰ ਦੀ ਕੱਟ ਦੇ ਵਿੱਚ ਆਰਾਮ ਨਾਲ ਤੁਸੀਂ ਆਪਦਾ ਜਿਹੜਾ ਕੋਡ ਸੈੱਟ ਦੀ ਜਿਹੜੀ ਸ਼ਰਟ ਆ ਉਹ ਰੈਡੀ ਕਰ ਸਕਦੇ ਹੈਗੇ ਹੋ। ਨਾਲ ਤੁਸੀਂ ਪਲਾਜੋ, ਪੈਂਟ ਪਲਾਜੋ ਜੋ ਬਣਾਉਣਾ ਤੁਸੀਂ ਬਣਾ ਸਕਦੇ ਹੈਗੇ ਹੋ। ਇਹ ਤੁਹਾਨੂੰ 2.5 ਮੀਟਰ ਦੀ ਕੱਟ ਇਸ ਤਰ੍ਹਾਂ ਵੀ ਤੁਸੀਂ ਮੈਚ ਕਰਕੇ ਇਸ ਨੂੰ ਬਾਈ ਕਰ ਸਕਦੇ ਹੈਗੇ ਹੋ। ਨੈਕਸਟ ਜੋ ਰਹੇਗਾ, ਮਹਿੰਦੀ ਕਲਰ ਹੋਏਗਾ। 1.45 ਦੀ ਕੱਟ ਹੋਏਗੀ, ਨਾਰਮਲ ਪੰਨੇ ਦੀ ਕੱਟ ਹੋਏਗੀ 1.45 ਦੀ। ਇਹਦੇ ਵਿੱਚ ਵੀ ਜਿਹੜੀ 16 ਤੋਂ 17 ਇੰਚ ਦੀ ਜਿਹੜੀ ਸ਼ਰਟ ਹੈਗੀ, ਉਹ ਫੋਲਡ ਕਰਕੇ ਰੈਡੀ ਹੋ ਜਾਂਦੀ ਹੈ। ਤੁਸੀਂ ਉਦਾਂ ਵੀ ਜਿਹੜਾ ਹੈਗਾ ਇਸ ਨੂੰ ਬਣਾ ਸਕਦੇ ਹੋ ਤੇ 85 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਜਿਹੜਾ ਹੈਗਾ ਉਹ ਮਿਲ ਜਾਏਗਾ। ਇਹ ਆਫਰ ਜੋ ਰਹੇਗੀ, ਸਿਰਫ ਅੱਜ ਦੇ ਦਿਨ ਦੇ ਲਈ ਰਹੇਗੀ। ਇਸ ਦੀ ਜਿਹੜੀ ਕੱਟ ਹੋਏਗੀ, 180 ਦੀ ਕੱਟ ਹੋਏਗੀ। ਇਹ ਡਿਜ਼ਾਈਨਰ ਜਿਹਾ ਸੂਟ ਹੋਏਗਾ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਸ ਦੀ ਸ਼ਰਟ ਦੇ ਜਿਹੜਾ ਹੈਗਾ ਆ ਉਹ ਫਰੰਟ ਦੇ ਵਿੱਚ ਹੈਗਾ ਜਿਹੜਾ ਉਹ ਪਲੇਨ ਸਟੱਫ ਹੋਏਗਾ ਔਰ ਜਿਹੜਾ ਦੂਸਰੇ ਪਾਸੇ ਹੋਏਗਾ ਜਿਹੜਾ ਡਿਜੀਟਲ ਪ੍ਰਿੰਟ ਦਾ ਹੋਏਗਾ। ਇਸ ਟਾਈਪ ਡਿਜੀਟਲ ਪ੍ਰਿੰਟ ਦੀ ਜਿਹੜੀ ਦੂਸਰੀ ਸਾਈਡ ਵੀ ਤੁਹਾਨੂੰ ਜਿਹੜੀ ਹੈਗੀ ਉਹ ਡਿਜ਼ਾਈਨਿੰਗ ਮਿਲ ਜਾਏਗੀ। 160 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਔਰ ਇੱਕ ਕੱਟ ਹੋਏਗੀ 180 ਦੀ ਮਿਲ ਜਾਏਗੀ ਔਰ ਇੱਕ ਕੱਟ ਹੋਏਗੀ ਜਿਹੜੀ 265 ਦੀ ਮਿਲ ਜਾਏਗੀ, ਜਿਹਦੇ ਵਿੱਚ ਤੁਹਾਡਾ ਪੂਰਾ ਜਿਹੜਾ ਸੋਹਣਾ ਸੂਟ ਆ ਉਹ ਰੈਡੀ ਹੋ ਜਾਏਗਾ। ਡਿਜ਼ਾਈਨਰ ਜਿਹਾ ਸੂਟ ਰੈਡੀ ਹੋ ਜਾਏਗਾ ਤੇ ਸਿਰਫ ਤੇ ਸਿਰਫ 85 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਏਗਾ। ਨੈਕਸਟ ਜੋ ਕੱਟ ਹੋਏਗੀ, ਇਸੇ ਤਰ੍ਹਾਂ ਹੀ ਡਿਜ਼ਾਈਨਰ ਜਿਹਾ ਇਹ ਪੀਸ ਬਣੇਗਾ, ਸਿਰਫ ਕਲਰ ਦਾ ਹੀ ਡਿਫਰੈਂਸ ਆ। ਪਹਿਲੀ ਕੱਟ ਹੋਏਗੀ 2 ਮੀਟਰ ਦੀ, ਦੂਸਰੀ ਜਿਹੜੀ ਕੱਟ ਹੋਏਗੀ ਇਹਦੀ 335 ਦੀ ਕੱਟ ਹੋਏਗੀ। ਦੂਸਰੀ ਕੱਟ ਹੋਏਗੀ 335 ਦੀ ਔਰ ਪਹਿਲੀ ਕੱਟ ਹੋਏਗੀ 2 ਮੀਟਰ ਦੀ। ਇਹ ਹੋ ਗਿਆ 535 ਸਟੱਫ ਹੋ ਗਿਆ ਪੂਰਾ। 535 ਦੇ ਵਿੱਚ ਆਰਾਮ ਨਾਲ ਤੁਸੀਂ ਆਪਦਾ ਜਿਹੜਾ ਹੈਗਾ ਡਿਜ਼ਾਈਨਰ ਸੂਟ ਆ ਉਹ ਰੈਡੀ ਕਰ ਸਕਦੇ ਹੈਗੇ ਹੋ ਵਿਦ ਬਾਟਮ। 85 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਜਾਏਗਾ। ਨੈਕਸਟ ਜੋ ਕੱਟ ਹੋਏਗੀ, ਇਹ ਵੀ ਡਿਜ਼ਾਈਨਰ ਸ਼ਰਟ ਦਾ ਹੀ ਹੈਗਾ। ਬਾਜੂ ਔਰ ਫਰੰਟ ਦਾ ਕੱਪੜਾ ਹੋਏਗਾ 135। ਜੇਕਰ ਤੁਸੀਂ ਬੱਚੇ ਦਾ ਬਣਾਉਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਕਿਉਂਕਿ ਉਹ ਫੋਲਡ ਕਰਕੇ ਜਿਹੜੀ ਸ਼ਰਟ ਆ ਉਹ ਬੱਚੇ ਦਾ ਫਰੰਟ ਬੈਕ ਆ ਜਿਹੜਾ ਉਹ ਡਿਜ਼ਾਈਨਰ ਬਣ ਜਾਏਗਾ ਤੇ ਰੈਡੀ ਹੋ ਜਾਏਗਾ। ਜੇਕਰ ਟੌਪ ਬਣਾਉਣਾ ਤੁਸੀਂ ਉਦਾਂ ਵੀ ਬਣਾ ਸਕਦੇ ਹੈਗੇ ਹੋ। ਜੋ ਨੈਕਸਟ ਕੱਟ ਹੋਏਗੀ, ਜੋ ਨੈਕਸਟ ਕੱਟ ਰਹਿਣ ਵਾਲੀ ਹੈਗੀ ਆ, ਉਹ ਕੱਟ ਹੋਏਗੀ 130 ਦੀ। 130 ਦੀ ਕੱਟ ਹੋਏਗੀ, ਜਿਸ ਵਿੱਚ ਤੁਸੀਂ ਆਪਣੇ ਬੱਚੇ ਦਾ ਰੈਡੀ ਕਰ ਸਕਦੇ ਹੈਗੇ ਹੋ। ਇੱਕ ਕੱਟ ਹੋਏਗੀ 1 ਮੀਟਰ ਦੀ, ਜਿਹੜੀ ਸਿਰਫ ਤੁਹਾਨੂੰ 85 ਰੁਪਏ ਦੇ ਵਿੱਚ ਪੈਣ ਵਾਲੀ ਕੱਟ ਆ। ਨੈਕਸਟ ਕੱਟ ਹੋਏਗੀ 125 ਦੀ। 125 ਦੀ ਕੱਟ ਦੇ ਵਿੱਚ ਵੀ ਤੁਸੀਂ ਆਪਦਾ ਜਿਹੜਾ ਟੌਪ ਆ ਉਹ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਕੱਟ ਹੋਏਗੀ 120 ਦੀ। 120 ਦੀ ਕੱਟ ਨੂੰ ਤੁਸੀਂ ਗ੍ਰੇ ਕਲਰ ਦੇ ਨਾਲ ਤੁਸੀਂ ਲੈ ਸਕਦੇ ਹੋ। 155 ਦੀ ਕੱਟ ਆ ਜਿਹੜੀ ਤੁਹਾਨੂੰ ਇਸ ਦੇ ਨਾਲ ਮਿਲ ਜਾਏਗੀ। ਤੁਸੀਂ ਬਾਟਮ ਵਗੈਰਾ ਜੇ ਬਣਾਉਣਾ ਚਾਹੁੰਦੇ ਹੈਗੇ ਹੋ, ਬੱਚੇ ਦਾ ਸੂਟ ਰੈਡੀ ਕਰਨਾ, ਤਾਂ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੈਗੇ ਹੋ। 85 ਰੁਪਏ ਪਰ ਮੀਟਰ ਹੋਏਗਾ। ਇਸ ਤੋਂ ਨੈਕਸਟ ਕੱਟ ਹੋਏਗੀ 125 ਦੀ ਕੱਟ ਹੋਏਗੀ। ਜੋ ਨੈਕਸਟ ਕੱਟ ਹੋਏਗੀ ਇਹ ਮਿਲੇਗੀ 125 ਦੀ ਕੱਟ ਤੁਸੀਂ ਲੈ ਸਕਦੇ ਹੈਗੇ ਹੋ। ਇਹ ਹੋਏਗਾ ਪਲੇਨ ਸਟੱਫ, 270 ਦੀ ਕੱਟ ਸਿਮਰ ਦੇ ਵਿੱਚ ਹੋਏਗਾ। ਜੇਕਰ ਤੁਸੀਂ ਪਲੇਨ ਸੂਟ ਰੈਡੀ ਕਰਨਾ ਚਾਹੁੰਦੇ ਹੋ, ਥੋੜਾ ਮੋਟਾ ਲੇਸਸ ਲਗਾ ਕੇ ਡਿਜ਼ਾਈਨ ਕਰਕੇ ਬਣਾਉਣਾ ਚਾਹੁੰਦੇ ਹੋ, ਉਦਾਂ ਵੀ ਬਣਾ ਸਕਦੇ ਹੋ। ਜੇਕਰ ਥ੍ਰੈਡ ਵਰਕ ਕਰਵਾ ਕੇ ਤੁਸੀਂ ਇਸ ਨੂੰ ਵਧੀਆ ਸੂਟ ਬਣਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਦਾਂ ਵੀ ਬਣਵਾ ਸਕਦੇ ਹੋ, ਸਾਡੇ ਤੋਂ ਵੀ ਬਣਵਾ ਸਕਦੇ ਹੋ। ਜੇਕਰ ਤੁਸੀਂ ਆਪ ਰੈਡੀ ਕਰਾਉਣਾ ਤਾਂ ਆਪ ਵੀ ਕਰਵਾ ਸਕਦੇ ਹੈਗੇ ਹੋ। ਨੈਕਸਟ ਜੋ ਹੋਏਗੀ ਇੱਕ 3 ਮੀਟਰ ਦੀ ਕੱਟ ਮਿਲੇਗੀ ਔਰ ਜੋ ਨੈਕਸਟ ਹੋਏਗੀ 2.5 ਮੀਟਰ ਦੀ ਕੱਟ ਰਹਿਣ ਵਾਲੀ ਆ। ਦੋ ਕੱਟਸ ਇਹਦੇ ਵਿੱਚ 2.5 2.5 ਮੀਟਰ ਦੀਆਂ ਹੋਣਗੀਆਂ ਔਰ ਇੱਕ ਕੱਟ ਆ ਜਿਹੜੀ ਇਹਦੇ ਵਿੱਚ 3 ਮੀਟਰ ਦੀ ਹੋਏਗੀ। ਇੱਕ ਕੱਟ 3 ਮੀਟਰ ਦੀ ਹੋਏਗੀ ਔਰ ਨੈਕਸਟ ਕੱਟ ਆ ਜਿਹੜੀ 2.5 ਮੀਟਰ ਦੀ ਹੋਏਗੀ। ਇਸ ਤੋਂ ਨੈਕਸਟ ਕੱਟ ਆ ਜਿਹੜੀ ਉਹ ਵੀ 2.5 ਮੀਟਰ ਦੀ ਹੋਏਗੀ। ਤੁਸੀਂ ਇਸ ਤਰ੍ਹਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ। ਅੱਜ ਦੇ ਦਿਨ ਲਈ ਜਿਹੜੀ ਇਹ ਆਫਰ ਆ, 85 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਜਿਹੜਾ ਸਟੱਫ ਆ ਉਹ ਮਿਲ ਜਾਏਗਾ ਔਰ ਜਿਹੜੀ ਹੈਗੀ ਸ਼ਿਪਿੰਗ ਉਹ ਐਕਸਟਰਾ ਰਹਿਣ ਵਾਲੀ ਹੈਗੀ ਆ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੋਏਗਾ। ਔਰ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਜਿਹੜੀਆਂ ਮੇਰੀ ਵੀਡੀਓਸ ਦੇਖਦੀਆਂ ਹਨ, ਜਿਨ੍ਹਾਂ ਨੂੰ ਇਹ ਸਟੱਫ ਚਾਹੀਦਾ ਹੁੰਦਾ ਆ, ਤਾਂ ਫਿਰ ਉਹਨਾਂ ਨੂੰ ਉਹ ਮੇਰੇ ਜਿਹੜੀ ਹੈਗਾ ਚੈਨਲ ਦਾ ਨੋਟੀਫਿਕੇਸ਼ਨ ਆ ਜਿਹੜਾ ਉਹਨਾਂ ਨੂੰ ਮਿਲ ਜਾਏਗਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਉਹਦੇ ਨਾਲ ਨੋਟੀਫਿਕੇਸ਼ਨ ਮਿਲ ਜਾਏਗਾ ਤੇ ਉਹਨਾਂ ਨੂੰ ਵੀਡੀਓ ਜਿਹੜੀ ਉਹ ਸ਼ੋਅ ਹੋ ਜਾਇਆ ਕਰੇਗੀ। ਅਦਰਵਾਈਜ਼ ਫਿਰ ਜਦੋਂ ਲੇਟ ਵੀਡੀਓ ਦੇਖਦੇ ਆ ਤਾਂ ਤਦ ਤੱਕ ਜਿਹੜਾ ਹੈਗਾ ਇਹ ਆਪਣਾ ਮਾਲ ਉਹ ਸੇਲ ਹੋ ਜਾਂਦਾ ਹੈਗਾ। ਤੇ ਫਿਰ ਇਸ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much.